ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਜਿਹੜੇ ਆਪਾਂ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਵਿਸ਼ਾ ਇਹ ਆ, ਤੇ ਮੈਨੂੰ ਦੋ ਵੀਰਾਂ ਦੇ ਕਮੈਂਟ ਆਏ ਕਿ ਚਲੋ ਆਪਾਂ ਜਿਹੜਾ ਮੁਰਗੀ ਪਾਲਣਾ, ਇਹਨਾਂ ਦਾ ਜਿਹੜਾ ਸਿਆਲ 'ਚ ਆਂਡੇ ਵੇਚ ਕੇ ਜਾਂ ਇਹਨਾਂ ਦਾ ਮੀਟ ਵੇਚ ਕੇ, ਆਪਾਂ ਜਿਹੜਾ ਮੀਟ ਪਰਪਜ਼ ਲਈ ਵੇਚ ਕੇ ਇਹਨਾਂ ਤੋਂ ਆਪਾਂ ਸਿਆਲਾਂ 'ਚ ਪ੍ਰੋਫਿਟ ਕਮਾ ਸਕਦੇ ਹਾਂ, ਮਤਲਬ ਕਿ ਸਰਦੀਆਂ 'ਚ ਪ੍ਰੋਫਿਟ ਕਮਾ ਸਕਦੇ ਹਾਂ। ਪਰ ਗਰਮੀਆਂ ਹੁੰਦੇ ਹੀ ਆਪਾਂ ਨੂੰ ਆਂਡਾ ਜਿਹੜਾ ਵੇਚਣਾ ਉਹ ਬਹੁਤ ਮੁਸ਼ਕਿਲ ਹੋ ਜਾਊਗਾ। ਸੋ ਇਹ ਗੱਲ ਵੀ ਸਹੀ ਆ, ਜਦੋਂ ਆਪਾਂ ਨੇ ਕੋਈ ਵੀ ਬਿਜ਼ਨਸ ਕਰਨਾ, ਉਹਦੇ ਬਾਰੇ ਪੂਰਾ ਜਿਹੜਾ ਸਰਚ ਕਰਕੇ ਉਹ ਬਿਜ਼ਨਸ ਕਰਨਾ ਚਾਹੀਦਾ ਕਿ ਅੱਗੇ ਇਹਦਾ ਕੀ ਫਿਊਚਰ ਆ, ਮਾਰਕੀਟਿੰਗ ਕੀ ਆ। ਸੋ ਇਹ ਜਿਹੜਾ ਸਵਾਲ ਆ, ਇਹ ਹੋਣਾ ਬਹੁਤ ਜ਼ਰੂਰੀ ਆ, ਤਾਂ ਕਿ ਆਪਾਂ ਨੂੰ ਜਿਹੜਾ ਅੱਗੇ ਜਾ ਕੇ ਇਹਨਾਂ 'ਚ ਘਾਟਾ ਨਾ ਪਵੇ। ਜਿਸ ਤਰ੍ਹਾਂ ਆਪਾਂ ਸਰਦੀਆਂ 'ਚ ਇਹਨਾਂ ਤੋਂ ਬਹੁਤ ਵਧੀਆ ਪ੍ਰੋਫਿਟ ਲੈ ਸਕਦੇ ਹਾਂ, ਉਸ ਤਰ੍ਹਾਂ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਦੱਸਾਂਗੇ ਕਿ ਜਿਹੜਾ ਗਰਮੀਆਂ 'ਚ ਤੁਸੀਂ ਇਹਨਾਂ ਤੋਂ ਕਿਵੇਂ ਮੁਨਾਫਾ ਲੈ ਸਕਦੇ ਹੋ ਜਾਂ ਗਰਮੀਆਂ 'ਚ ਤੁਸੀਂ ਕੋਈ ਵੀ ਘਾਟਾ ਨਹੀਂ ਖਾਵੋਗੇ। ਇਹ ਵੀਡੀਓ ਧਿਆਨ ਨਾਲ ਸੁਣਿਓ ਤੇ ਉਹ ਵੀਰਾਂ ਲਈ ਵੀ ਆ ਜੋ ਵੀਰ ਕਮੈਂਟ ਕਰਦੇ ਹੁੰਦੇ ਨੇ ਕਿ ਆਪਾਂ ਸਰਦੀ 'ਚ ਆਂਡਾ ਵੇਚ ਕੇ ਇਹ ਤੋਂ ਪ੍ਰੋਫਿਟ ਲੈ ਸਕਦੇ ਹਾਂ ਤੇ ਪਰ ਗਰਮੀ 'ਚ ਆਪਾਂ ਇਹਨਾਂ ਦਾ ਕੀ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਬਹੁਤ ਹੀ ਲਾਹੇਵੰਦ ਹੋਣ ਵਾਲੀ ਹੈ। ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ ਕਿ ਮਾਰਚ, ਅਪ੍ਰੈਲ, ਚਲੋ ਮਾਰਚ ਤੱਕ ਲਗਾ ਲਓ, ਇਹਦਾ ਆਂਡਾ ਬਹੁਤ ਵਧੀਆ ਵਿਕਦਾ ਗਾ, ਕਿਉਂਕਿ ਫਰਵਰੀ ਮਾਰਚ ਤੱਕ ਜਿਹੜੀ ਠੰਡ ਹੁੰਦੀ ਆ, ਆਪਾਂ ਉਦੋਂ ਆਂਡਾ ਸੇਲ ਕਰ ਸਕਦੇ ਹਾਂ। ਜਿਹੜੇ ਅਗਲੇ ਮਹੀਨੇ ਨੇ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ ਲਾ ਲਓ, ਆਪਾਂ ਇਹਨਾਂ ਮਹੀਨਿਆਂ 'ਚ ਕੀ ਕਰਨਾ, ਜਦੋਂ ਆਪਣੀਆਂ ਮੁਰਗੀਆਂ ਆਂਡੇ ਦੇ ਰਹੀਆਂ ਨੇ, ਉਹ ਆਂਡੇ ਆਪਾਂ ਨੇ ਸਟੋਰ ਕਰੀ ਜਾਣੇ ਆ। ਹੁਣ ਮੈਂ ਤੁਹਾਨੂੰ ਸਟੋਰ ਵਾਲੀ ਵੀ ਗੱਲ ਦੱਸੂੰਗਾ, ਸਾਰੀ ਕਲੀਅਰ ਕਰੂੰਗਾ ਕਿ ਸਟੋਰ ਕਿਵੇਂ ਕਰਨੇ ਨੇ। ਜੇ ਤਾਂ ਤੁਸੀਂ ਖੁਦ ਸਟੋਰ ਬਣਾਉਣ ਦੇ ਸਮਰੱਥ ਹੋ ਤਾਂ ਤੁਸੀਂ ਸਟੋਰ ਆਪਣਾ ਕਰ ਸਕਦੇ ਹੋ, ਨਹੀਂ ਤਾਂ ਕੋਈ ਵੀ ਵੀਰ ਹੁੰਦੇ ਨੇ ਹੈਚਰੀ ਵਾਲੇ ਵੀਰ ਨੂੰ ਤੁਸੀਂ ਜਿਹੜੇ ਆਂਡੇ ਦੇ ਸਕਦੇ ਹੋ। ਜਿਸ ਤਰ੍ਹਾਂ 100 ਆਂਡਾ ਹੋ ਗਿਆ, 200 ਹੋ ਗਿਆ, 500 ਹੋ ਗਿਆ ਆਂਡਾ। ਦੋਸਤੋ, 15-20 ਦਿਨ ਆਂਡੇ ਨੂੰ ਕੁਛ ਨਹੀਂ ਹੁੰਦਾ ਹੁੰਦਾ ਗਾ, ਇਹ ਤੁਹਾਨੂੰ ਵੀ ਪਤਾ ਹੈਗਾ। ਓਨੇ ਟਾਈਮ ਦੇ ਜਿਹੜੇ ਆਂਡੇ ਨੇ ਹੈਚਰੀ ਵਾਲੇ ਵੀਰ ਨੂੰ ਦੇ ਦਿਓ। ਜਦੋਂ ਉਹਨੇ ਆਂਡੇ ਬੱਚੇ ਕਢਾਉਣ ਵਾਸਤੇ ਹੈਚਰੀ 'ਚ ਲਾਉਣੇ ਨੇ, ਉਹ ਉਸ ਨਾਲ ਜਿਹੜੇ ਤੁਹਾਡੇ ਆਂਡੇ ਉਹ ਲਗਾ ਦੂਗਾ।
ਉਹ ਜਿਹੜਾ ਅੱਧ ਤੇ ਤੁਹਾਡੇ ਬੱਚੇ ਕਢਵਾ ਦੂਗਾ। ਉਸ ਨਾਲ ਅੱਗੇ ਮੈਂ ਤੁਹਾਨੂੰ ਦੱਸਦਾ ਅੱਗੇ ਤੁਸੀਂ ਕਿਵੇਂ ਉਹ ਤੋਂ ਪ੍ਰੋਫਿਟ ਲੈ ਸਕਦੇ। ਜਦੋਂ ਤੁਸੀਂ ਅੱਧ ਤੇ ਬੱਚੇ ਕਢਵਾ ਲਏ ਉਹ ਤੋਂ, ਤਾਂ ਤੁਹਾਨੂੰ ਸੰਭਾਲ ਤਾਂ ਜ਼ਰੂਰ ਕਰਨੀ ਪਊ ਗਰਮੀ 'ਚ ਬੱਚਿਆਂ ਦੀ, ਬਹੁਤ ਜ਼ਿਆਦਾ ਕੇਅਰ ਕਰਨੀ ਪਊ। ਤੁਸੀਂ ਉਹ ਬੱਚੇ 2-3 ਮਹੀਨੇ ਪਾਲ ਕੇ, ਅੱਗੇ ਆ ਗਿਆ ਸਰਦੀ ਦਾ ਟਾਈਮ, ਜਦੋਂ 3 ਮਹੀਨਿਆਂ ਦੀ ਮੁਰਗੀ ਹੋ ਗਈ, 4 ਦੀ ਹੋ ਗਈ, ਉਦੋਂ ਤੁਸੀਂ 250, 300, 400 ਤੱਕ ਦੀ ਰੇਂਜ ਤੱਕ ਮੁਰਗੀ ਨੂੰ ਤੇ ਮੁਰਗੇ ਨੂੰ ਸੇਲ ਕਰ ਸਕਦੇ ਹੋ। ਦੋਸਤੋ, ਜਿਹੜਾ ਅਗਸਤ ਸਤੰਬਰ ਮਹੀਨੇ ਹੁੰਦੇ ਨੇ, ਉਦੋਂ ਮੁਰਗੀ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਜਿਹਨੇ ਸਿਆਲ 'ਚ ਆਂਡਿਆਂ ਵਾਸਤੇ ਮੁਰਗੀ ਲੈਣੀ ਆ, ਉਹ ਇਹਨਾਂ ਮਹੀਨਿਆਂ 'ਚ ਮੁਰਗੀ ਅਗਲਾ ਖਰੀਦਦਾ। ਸੋ ਉਦੋਂ ਇਹਦੀ ਡਿਮਾਂਡ ਟੌਪ 'ਤੇ ਹੁੰਦੀ ਆ। ਉਦੋਂ ਦੇ ਤੁਸੀਂ ਜਿਹੜੇ ਆਂਡੇ ਸਾਂਭੇ ਹੋਏ, ਬੱਚੇ ਸਾਂਭੇ ਹੋਏ, ਇਸ ਤਰ੍ਹਾਂ ਤੁਸੀਂ ਮੁਨਾਫਾ ਲੈ ਸਕਦੇ ਹੋ। ਉਦੋਂ ਤੁਹਾਡੀ ਜਿਹੜੀ ਮੁਰਗੀ ਆ, ਬਹੁਤ ਵਧੀਆ ਜਿਹੜਾ ਰੇਟ 'ਤੇ ਉਹ ਸੇਲ ਹੋ ਜੂਗੀ। ਇੱਕ ਤਾਂ ਇਹ ਹੋ ਗਿਆ। ਦੂਸਰਾ ਹੋ ਗਿਆ ਦੋਸਤੋ, ਜਿਹੜਾ ਆਂਡਾ ਗਾ ਉਹ ਤੁਸੀਂ ਰੇਟ ਘਟਾ ਕੇ ਵੀ ਵੇਚ ਸਕਦੇ ਹੋ। ਆਂਡੇ ਵਿਕੀ ਗਰਮੀਆਂ 'ਚ ਵੀ ਜਾਂਦੇ ਨੇ। ਸੋ ਕਈ ਵੀਰਾਂ ਦੀ ਕੀ ਧਾਰਨਾ ਹੁੰਦੀ ਹੈ ਕਿ ਇਹਦੇ ਜਿਹੜੇ ਆਂਡੇ ਨੇ ਉਹ ਗਰਮ ਹੁੰਦੇ ਨੇ। ਦੋਸਤੋ, ਆਂਡੇ ਕੋਈ ਵੀ ਗਰਮ ਨਹੀਂ ਹੁੰਦੇ। ਜੇਕਰ ਆਪਾਂ ਗਰਮੀਆਂ 'ਚ ਵੀ ਖਾ ਲਈਏ, ਹਾਂ ਉਹਦੀ ਲਿਮਟ ਘਟਾ ਦਿਓ। ਜੇਕਰ ਆਪਾਂ ਸਿਆਲਾਂ 'ਚ ਰੋਜ਼ ਇੱਕ ਖਾ ਰਹੇ ਹਾਂ ਤਾਂ 2 ਦਿਨਾਂ ਬਾਅਦ ਇੱਕ ਕਰ ਦਿਓ, 2 ਦਿਨਾਂ ਬਾਅਦ ਦੋ ਕਰ ਦਿਓ, ਠੀਕ ਹੈ ਨਾ? ਉਹਦੀ ਕੁਆਂਟਿਟੀ ਘਟਾ ਦਿਓ ਆਂਡਿਆਂ ਦੀ। ਪਰ ਜੇਕਰ ਆਪਾਂ ਇਹ ਗੱਲ ਕਹੀਏ ਕਿ ਆਂਡੇ ਗਰਮ ਹੁੰਦੇ ਨੇ, ਉਹ ਬਿਲਕੁਲ ਨਹੀਂ ਹੁੰਦਾ। ਤੁਸੀਂ ਗਰਮੀਆਂ 'ਚ ਵੀ ਖਾ ਸਕਦੇ ਹੋ, ਤਾਂ ਉਹ ਜਿਹੜਾ ਸਿਆਲਾਂ 'ਚ ਆ ਕੇ ਤੁਹਾਡੇ 'ਤੇ ਪ੍ਰੋਪਰ ਕੰਮ ਕਰਨਗੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਜਿਹੜਾ ਗਰਮੀ 'ਚ ਇਹਦਾ ਰੇਟ ਘਟਾ ਦਿਓ ਆਂਡੇ ਦਾ ਥੋੜ੍ਹਾ ਜਿਹਾ। ਜੇ ਤੁਸੀਂ ਸਰਦੀ 'ਚ 20 ਵੇਚ ਰਹੇ ਹੋ ਤਾਂ ਗਰਮੀਆਂ 'ਚ 10 ਕਰ ਦਿਓ, ਠੀਕ ਹੈ। ਜੇ 15 ਵੇਚ ਰਹੇ ਹੋ ਤਾਂ 8 ਰੁਪਏ ਕਰ ਦਿਓ, ਤਾਂ ਵੀ ਤੁਹਾਡਾ ਗਰਮੀ ਗਰਮੀ ਇਹ ਤਾਂ ਤੁਹਾਨੂੰ ਘਾਟਾ ਨਹੀਂ ਪੈਣ ਦੇਣਗੇ ਕਦੇ ਵੀ। ਅਗਰ 2 ਮਹੀਨੇ ਇਹ ਤੁਹਾਨੂੰ ਪ੍ਰੋਫਿਟ ਨਹੀਂ ਵੀ ਦੇਣਗੇ, ਆਪਣਾ ਖਰਚਾ ਵੀ ਪੂਰਾ ਕਰੀ ਜਾਣਗੇ, ਤਾਂ ਵੀ ਤੁਹਾਨੂੰ ਅੱਗੇ ਜਾ ਕੇ ਇਹ ਸਾਰਾ ਘਾਟਾ ਵਾਧਾ ਤੁਹਾਡਾ ਪੂਰਾ ਹੋ ਜਾਊਗਾ। ਜਿਸ ਤਰ੍ਹਾਂ ਤੁਸੀਂ ਇਹ ਮਹੀਨਿਆਂ 'ਚ ਆਂਡੇ ਦਾ ਰੇਟ 2 ਰੁਪਏ, 4 ਰੁਪਏ ਘਟਾ ਕੇ ਵੇਚ ਦਿਓ, ਕੋਈ ਪ੍ਰੋਬਲਮ ਨਹੀਂ। 5-6 ਰੁਪਏ ਤਾਂ ਫਾਰਮੀ ਅੰਡਾ ਵੀ ਵਿਕੀ ਜਾਂਦਾ ਗਾ ਗਰਮੀਆਂ 'ਚ ਵੀ। ਗਰਮੀਆਂ ਜਦੋਂ ਮੀਂਹ ਪੈਂਦੇ ਨੇ ਉਦੋਂ ਵੇਚੋ ਤੁਸੀਂ, ਜਦੋਂ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਗਰਮੀਆਂ 'ਚ, ਉਦੋਂ ਵੇਚ ਸਕਦੇ ਹੋ। ਇਹ ਦੋਸਤੋ ਆਪਾਂ ਨੂੰ ਖੁਦ ਜਿਹੜਾ ਐਫਰਟ ਕਰਨੇ ਪੈਣਗੇ ਆਂਡਾ ਸੇਲ ਕਰਨ ਲਈ। ਅਗਰ ਆਪਾਂ ਹੈਚਰੀ ਵਾਲੇ ਵੀਰ ਨੂੰ ਜਿਹੜਾ ਅੰਡਾ ਦੇ ਕੇ ਬੱਚਾ ਕਢਵਾ ਲਾਂਗੇ ਤਾਂ ਉਹ ਸਾਰਿਆਂ ਨਾਲੋਂ ਬੈਟਰ ਰਹੂਗਾ। ਉਹ 10 ਰੁਪਏ ਦਾ ਅੰਡਾ ਤੁਸੀਂ ਜਦੋਂ ਬੱਚਾ ਕਢਾ ਲਿਆ, ਪਾਲ ਲਿਆ 2 ਮਹੀਨੇ, ਉਹ ਤੁਹਾਡਾ ਜਿਹੜੀ ਮੁਰਗੀ ਆ 200, 250, 300, 400 ਤੱਕ ਵੀ ਵਿਕੂ, ਕਿਉਂਕਿ ਅੱਗੇ ਸਿਆਲ ਹੁੰਦਾ, ਅੱਗੇ ਮੁਰਗੀ ਦੀ ਡਿਮਾਂਡ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੋ ਦੋਸਤੋ, ਇਹ ਆਪਾਂ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਪਊਗਾ। ਸੋ ਆਪਾਂ ਇਹੀ ਤੁਹਾਡੇ ਲਈ ਇੱਦਾਂ ਦੀ ਵੀਡੀਓ ਬਣਾਉਂਦੇ ਰਹਿੰਦੇ ਹਾਂ ਕਿ ਕਿਸੇ ਵੀਰ ਨੂੰ ਕੋਈ ਪ੍ਰੋਬਲਮ ਨਾ ਆਵੇ ਬਿਜ਼ਨਸ 'ਚ।
ਆਪਾਂ ਵੀ ਹੁਣ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਆਪਾਂ ਵੀ ਅੱਗੇ ਜਿਹੜਾ ਚੂਚਾ ਪਾਵਾਂਗੇ, 100 ਚੂਚਾ ਪਾਉਣ ਦੀ ਆਪਣੀ ਜਿਹੜੀ ਹੈ ਉਹ ਰਾਏ ਹੈਗੀ, 100 ਚੂਚਾ ਪਾਵਾਂਗੇ ਅਗਲੇ ਮਹੀਨੇ। ਸੋ ਇਹ ਮਹੀਨੇ ਬੱਚਾ ਪਾਉਣ ਦੇ ਲਈ ਬਹੁਤ ਵਧੀਆ ਨੇ, ਅਗਰ ਆਪਾਂ ਬੱਚਾ ਪਾਉਣ ਦੀ ਗੱਲ ਕਰੀਏ। ਸੋ ਦੋਸਤੋ, ਇਹ 'ਚ ਆਪਾਂ ਗਰਮੀ 'ਚ ਵੀ ਆਪਾਂ ਨੂੰ ਘਾਟਾ ਕੋਈ ਨਹੀਂ ਪੈਣਾ ਹੈਗਾ। ਇਹ ਮੈਂ ਲਿਖ ਕੇ ਦੇ ਦਿੰਦਾ ਕਿ ਤੁਸੀਂ ਗਰਮੀ 'ਚ ਘਾਟਾ ਨਹੀਂ ਖਾਓਗੇ। ਹਾਂ, ਗਰਮੀ 'ਚ ਇਹ ਹੋ ਸਕਦਾ ਵੀ ਤੁਹਾਨੂੰ ਪ੍ਰੋਫਿਟ ਨਾ ਹੋਵੇ ਜ਼ਿਆਦਾ, ਤੁਸੀਂ ਘਾਟਾ ਨਹੀਂ ਖਾਓਗੇ। ਪਰ ਗਰਮੀ 'ਚ ਜੇਕਰ 2 ਮਹੀਨੇ ਆਪਾਂ ਨੂੰ ਕੋਈ ਵੀ ਬਿਜ਼ਨਸ ਪੈਸੇ ਪੂਰੇ ਵੀ ਕਰਕੇ ਦੇ ਰਿਹਾ ਨਾ, ਸਟੇਬਲ ਵੀ ਚੱਲ ਰਿਹਾ, ਉਹ ਠੀਕ ਆ, ਪ੍ਰੋਫਿਟ ਨਹੀਂ ਮਿਲਿਆ 2-3 ਮਹੀਨੇ, ਤਾਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਇਹਨਾਂ ਦਾ ਅੰਡਾ 7-8 ਰੁਪਏ, 10 ਰੁਪਏ ਵੀ ਵਿਕ ਜੇ ਤੁਹਾਡਾ ਗਰਮੀਆਂ 'ਚ, ਤਾਂ ਵੀ ਮੈਂ ਸਮਝਦਾ ਕਿ ਆਪਣਾ ਖਰਚਾ ਪੂਰਾ ਵਧੀਆ ਬਰਾਬਰ ਕਰਨਗੇ। ਗਰਮੀਆਂ 'ਚ ਇਹਨਾਂ ਦਾ ਜਿਹੜਾ ਫੀਡ ਦਾ ਖਰਚਾ ਵੀ ਘੱਟ ਜਾਂਦਾ, ਜਿਹੜਾ ਸਿਆਲਾਂ 'ਚ ਥੋੜ੍ਹਾ ਜਿਹਾ ਫੀਡ ਵੀ ਜ਼ਿਆਦਾ ਖਾਂਦੇ ਨੇ, ਅਤੇ ਗਰਮੀਆਂ 'ਚ ਇਹਨਾਂ ਦਾ ਫੀਡ ਦਾ ਖਰਚਾ ਕਾਫੀ ਘੱਟ ਜਾਂਦਾ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਗਰਮੀਆਂ 'ਚ ਵੀ ਇਹ ਤੋਂ ਆਂਡਾ ਲੈ ਸਕਦੇ ਹੋ ਅਤੇ ਆਪਣਾ ਜਿਹੜਾ ਘਾਟਾ ਵਾਧਾ ਉਹ ਪੂਰਾ ਕਰ ਸਕਦੇ ਹੋ। ਅਤੇ ਅਗਲੀ ਗੱਲ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਆਪਣੇ ਕੋਲ ਡੇਲੀ ਦੇ 8-10 ਆਂਡੇ ਹੋ ਜਾਂਦੇ ਨੇ। ਸੋ ਆਪਾਂ ਆਂਡਾ ਵੀ ਸੇਲ ਕਰਦੇ ਹਾਂ। ਕਈ ਵੀਰ ਕਮੈਂਟ ਕਰਦੇ ਹੁੰਦੇ ਨੇ ਕਿ ਵੀਰ ਜੀ ਤੁਸੀਂ ਆਂਡਾ ਸੇਲ ਕਰਦੇ ਹੋ? ਹਾਂਜੀ, ਆਪਾਂ ਬਿਲਕੁਲ ਆਂਡਾ ਸੇਲ ਕਰਦੇ ਹਾਂ। ਜੇ ਕਿਸੇ ਵੀਰ ਨੂੰ ਆਂਡੇ ਚਾਹੀਦੇ ਹੁੰਦੇ ਨੇ ਤਾਂ ਦੱਸ ਦਿਆ ਕਰੋ ਅਤੇ ਆ ਕੇ ਲਿਜਾ ਵੀ ਸਕਦੇ ਹੋ। ਆਪਣਾ ਜਿਹੜਾ ਪਿੰਡ ਆ ਉਹ ਸ਼ੇਰਪੁਰ ਆ, ਜ਼ਿਲ੍ਹਾ ਸੰਗਰੂਰ ਆ। ਠੀਕ ਆ ਜੀ। 150 ਆਂਡਾ ਤੁਸੀਂ ਜਦੋਂ ਮਰਜ਼ੀ ਆਪਾਂ ਤੋਂ ਲਿਜਾ ਸਕਦੇ ਹੋ। ਲਿਜਾਣੇ ਪਰ ਘਰੇ ਆ ਕੇ ਪੈਣਗੇ, ਕਿਉਂਕਿ ਮੈਂ ਵੀ ਜੋਬ ਕਰਦਾ ਗਾ। ਤੁਸੀਂ ਕਦੇ ਵੀ ਆਪਣੇ ਘਰੋਂ ਆ ਕੇ ਆਂਡੇ ਲਿਜਾ ਸਕਦੇ ਹੋ। ਜ਼ਿਲ੍ਹਾ ਸੰਗਰੂਰ, ਪਿੰਡ ਸ਼ੇਰਪੁਰ ਜੀ। ਸੋ ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਾਂ ਤੁਹਾਡੇ ਲਈ ਜਿਹੜੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਆਂਗੇ, ਕੋਈ ਵੀ ਆਪਾਂ ਫਾਲਤੂ ਟਾਈਮ ਪਾਸ ਵਾਲੀ ਵੀਡੀਓ ਨਹੀਂ ਲੈ ਕੇ ਆਉਂਦੇ, ਤੁਹਾਨੂੰ ਪਤਾ ਹੀ ਆ। ਤੁਸੀਂ ਜਿਹੜਾ ਜਾਣਕਾਰੀ ਵੀ ਪ੍ਰਾਪਤ ਕਰਦੇ ਹੋ ਆਪਣੇ ਚੈਨਲ ਤੋਂ, ਅਤੇ ਵਧੀਆ ਵਧੀਆ ਤੁਸੀਂ ਕਮੈਂਟ ਵੀ ਕਰਦੇ ਹੋ ਕਿ ਹਾਂਜੀ ਤੁਹਾਡੀ ਜਾਣਕਾਰੀ ਬਹੁਤ ਵਧੀਆ ਲੱਗਦੀ ਆ। ਸੋ ਆਪਾਂ ਇੱਦਾਂ ਹੀ ਤੁਹਾਡੇ ਲਈ ਹਰ ਟਾਈਮ ਵਧੀਆ ਵਧੀਆ ਵੀਡੀਓ ਲਿਆਉਂਦੇ ਰਹਾਂਗੇ। ਅਤੇ ਅਗਰ ਕਿਸੇ ਵੀ ਵੀਰ ਨੂੰ ਕਿਸੇ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਆ, ਉਹ ਵੀ ਕਮੈਂਟ ਕਰ ਦਿਆ ਕਰੋ ਜੀ ਕਿ ਇਸ ਵਿਸ਼ੇ 'ਤੇ ਸਾਨੂੰ ਵੀਡੀਓ ਬਣਾ ਕੇ ਦਿਓ, ਆਪਾਂ ਉਸ ਵਿਸ਼ੇ 'ਤੇ ਵੀ ਵੀਡੀਓ ਬਣਾ ਦਾਂਗੇ। ਜਿਸ ਤਰ੍ਹਾਂ ਵੀਰ ਨੇ ਇਹ ਕਮੈਂਟ ਕੀਤਾ ਸੀ ਕਿ ਚਲੋ ਸਰਦੀਆਂ 'ਚ ਤਾਂ ਆਪਾਂ ਇਹ ਕੰਮ ਕਰ ਸਕਦੇ ਹਾਂ, ਅਤੇ ਗਰਮੀਆਂ 'ਚ ਆਪਾਂ ਇਹਨਾਂ ਤੋਂ ਕਿਵੇਂ ਮੁਨਾਫਾ ਲੈ ਸਕਦੇ ਹਾਂ। ਸੋ ਤੁਹਾਨੂੰ ਜਿਹੜੇ ਇੱਕ ਦੋ ਤਰੀਕੇ ਦੱਸੇ ਨੇ, ਇਸ ਤਰ੍ਹਾਂ ਤੁਸੀਂ ਜਿਹੜਾ ਇਹਨਾਂ ਤੋਂ ਗਰਮੀਆਂ 'ਚ ਵੀ ਚਾਰ ਪੈਸੇ ਵਧੀਆ ਕਮਾ ਸਕਦੇ ਹੋ। ਸੋ ਆਪਾਂ ਨੂੰ ਜਿਹੜਾ ਮਿਹਨਤ ਤਾਂ ਹਰ ਕੰਮ 'ਚ ਦੋਸਤੋ ਕਰਨੀ ਪੈਂਦੀ ਆ। ਜੇਕਰ ਆਪਾਂ ਕਹੀਏ ਕਿ ਮਿਹਨਤ ਤੋਂ ਬਿਨਾਂ ਕੋਈ ਵੀ ਕੰਮ ਹੋ ਜੂ, ਇਹ ਤਾਂ ਪੋਸੀਬਲ ਨਹੀਂ ਹੈਗਾ। ਸੋ ਮਿਹਨਤ ਆਪਣੀ ਹੋਊਗੀ ਅਤੇ ਫਲ ਜਿਹੜਾ ਉਹ ਪਰਮਾਤਮਾ ਨੇ ਦੇਣਾ। ਸੋ ਅੱਗੇ ਜਿਹੜਾ ਬੱਚਾ ਪਾਉਣ ਦਾ ਵੀ ਟਾਈਮ ਆ ਗਿਆ, ਕਈ ਵੀਰ ਬੱਚਾ ਵੀ ਪਾਉਣਗੇ ਹੁਣ, ਉਹਦੇ ਸੰਬੰਧ 'ਚ ਵੀ ਆਪਾਂ ਨੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੋਈਆਂ ਨੇ, ਤੁਸੀਂ ਆਪਣੇ ਚੈਨਲ 'ਤੇ ਉਹ ਵੀ ਦੇਖ ਸਕਦੇ ਹੋਗੇ, ਬਹੁਤ ਸਾਰੀਆਂ ਵੀਡੀਓ ਪਈਆਂ ਨੇ।
ਫੀਡ ਬਾਰੇ ਵੀ ਆਪਾਂ ਬਣਾਈਆਂ ਨੇ ਵੀਡੀਓ। ਸੋ ਜੇ ਕੋਈ ਗੱਲਬਾਤ ਦੀ ਦੋਸਤੋ ਕਮੀ ਵੀ ਰਹਿੰਦੀ ਹੁੰਦੀ ਹੈ ਨਾ ਵੀਡੀਓ 'ਚ, ਤੁਸੀਂ ਕਮੈਂਟ ਕਰ ਦਿਆ ਕਰੋ ਵੀ ਬ੍ਰਦਰ ਇੱਥੇ ਤੁਸੀਂ ਸੈੱਟ ਕਰੋ, ਇਹ ਗੱਲ ਸਹੀ ਨਹੀਂ ਹੈਗੀ। ਸੋ ਆਪਾਂ ਪੂਰੇ ਪਰਪੱਕ ਨਹੀਂ ਹੈਗੇ, ਠੀਕ ਆ। ਜਿੰਨੀ ਜਾਣਕਾਰੀ ਆਪਾਂ ਨੂੰ ਹੁੰਦੀ ਆ, ਉਨੀ ਆਪਾਂ ਜਾਣਕਾਰੀ ਜਿਹੜੀ ਵੀਰਾਂ ਨੂੰ ਦਿੰਨੇ ਆ। ਤੇ ਵੀਰ ਲਾਹਾ ਵੀ ਬਹੁਤ ਲੈਂਦੇ ਨੇ, ਸੋ ਸਬਸਕ੍ਰਾਈਬਰ ਵੀ ਬਹੁਤ ਵੱਧ ਰਹੇ ਨੇ। ਤੁਸੀਂ ਵੀਡੀਓ ਨਾਲ ਬਹੁਤ ਵਧੀਆ ਜੁੜਦੇ ਹੋਗੇ, ਪੂਰੀ ਵੀਡੀਓ ਦੇਖਦੇ ਹੋ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋਗੇ। ਸੋ ਆਪਾਂ ਤੁਹਾਡੀਆਂ ਉਮੀਦਾਂ ਤੇ ਜਿਹੜਾ ਹਮੇਸ਼ਾ ਖਰੇ ਉਤਰਾਂਗੇ। ਕੋਈ ਵੀ ਜਾਣਕਾਰੀ ਹੋਊ ਤੁਹਾਨੂੰ ਟਾਈਮ ਟੂ ਟਾਈਮ ਦਿੰਦੇ ਰਹਾਂਗੇ। ਕੋਈ ਵੀ ਬਿਮਾਰੀ ਬਾਰੇ ਪੁੱਛਣਾ ਹੁੰਦਾ ਤੁਸੀਂ ਉਹ ਵੀ ਆਪਾਂ ਨੂੰ ਪੁੱਛ ਸਕਦੇ ਹੋ। ਸੋ ਵੀਡੀਓ ਨੂੰ ਦੋਸਤੋ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਜਿਹੜਾ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕੇ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ।